ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸ਼ੀਲੂ ਹਰਿਆਣੇ ਬਾਰੇ ਤੇ ਇਹਦੀਆਂ ਟੌਪ ਕੈਚ ਬਾਰੇ ਗੱਲ ਕਰਾਂਗੇ। ਦੇਖੋ ਫਿਰ ਪੈਂਦੀ ਹੋਈ ਪਾਕਿਸਤਾਨ ਪਲੇਅਰ ਦੀ ਕੌਡੀ, ਦੇਖੋ ਫਿਰ ਸ਼ੀਲੂ ਦੇ ਕੈਚ, ਦੇਖੋ ਫਿਰ ਬਗਲਾਂ ਤੋਂ ਪਕੜ ਲਿਆ, ਦੇਖੋ ਫਿਰ ਕੀ ਬਣਦਾ ਏ। ਦੇਖੋ ਫਿਰ ਇਹ ਵੀ ਪਤੰਦਰ ਪੂਰਾ ਟੌਪ ਦਾ, ਇਹ ਵੀ ਕੋਨੇ ਕੋਨੇ ਵਿੱਚ ਡਿਮਾਂਡ ਹੈ, ਸਿਰੇ ਦੀਆਂ ਜੱਫੇ ਲਾਉਂਦਾ ਇਹ ਵੀ। ਸਿਰਾ ਕਰਤਾ ਸ਼ੀਲੂ ਨੇ ਅੱਜ ਤਾਂ ਕੈਨੇਡਾ ਵਿੱਚ ਐਂਡ। ਆਹ ਰੇਡ ਚੈੱਕ ਕਰੋ, ਦੇਖੋ ਫਿਰ ਪੈਂਦੀ ਹੋਈ ਕੌਡੀ ਵੇਖੋ, ਸ਼ੀਲੂ ਟਰਾਈ ਕਰਦਾ ਹੋਇਆ, ਸ਼ੀਲੂ ਨਾਲ ਹੋ ਗਿਆ ਮੁਕਾਬਲਾ। ਇਹ ਵੀ ਹਰਿਆਣੇ ਦਾ ਚੋਬਰ ਆ, ਦੇਖੋ ਫਿਰ ਕੀ ਬਣਦਾ ਏ। ਦੇਖੋ ਟਰਾਈ ਕਰਦਾ ਹੋਇਆ, ਇੱਧਰ ਦੇਖੋ ਫਿਰ ਭੱਜ ਗਿਆ। ਦੇਖੋ ਫਿਰ ਸ਼ੀਲੂ ਨੇ ਬਾਹਰ ਕੱਢਤਾ। ਦੇਖੋ ਫਿਰ ਜਿੱਧਰ ਜੱਫਾ ਲੱਗ ਗਿਆ ਉਧਰ ਪੰਜਾਹ ਡਾਲਰ ਜਾਣਗੇ। ਦੇਖੋ ਫਿਰ ਰੇਡਰ ਨੂੰ ਆਉਂਦੇ ਹੈਗੇ, ਜਾਫੀ ਨੂੰ ਆਉਂਦੇ ਆ, ਦੋਵੇਂ ਸਿਰਾ ਨੇ। ਆਹ ਦੇਖੋ ਫਿਰ ਆਹ ਰੇਡ ਚੈੱਕ ਕਰੋ ਹੀਰੇ ਬੱਟ ਦੀ, ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਸਾਰੇ ਚਾਰ ਰੇ ਜਾਫੀ ਨੇ ਮੂਹਰੇ, ਦੇਖੋ ਫਿਰ ਕਿਹਦੇ ਨਾਲ ਹੁੰਦਾ, ਸ਼ੀਲੂ ਨਾਲ ਲੱਗਦਾ ਹੋਊਗਾ ਮੁਕਾਬਲਾ। ਦੇਖੋ ਹੋ ਗਿਆ ਸ਼ੀਲੂ ਨਾਲ ਮੁਕਾਬਲਾ, ਦੇਖੋ ਫਿਰ ਬਾਹਰ ਕੱਢਤਾ ਸ਼ੀਲੂ ਨੇ ਵੀ। ਸਿਰੇ ਦਾ ਗੱਲਬਾਤ ਆ ਸ਼ੀਲੂ 'ਚ ਵੀ ਅੱਜ ਦੇ ਅੱਜ ਦੇ ਟਾਈਮ ਦੀ, ਅੱਜ ਦੇ ਟਾਈਮ ਦਾ ਕੋਈ ਤੋੜ ਨਹੀਂ ਸ਼ੀਲੂ ਦਾ ਵੀ। ਦੇਖੋ ਫਿਰ ਫੇਰ ਪੈਂਦੀ ਹੋਈ ਕੌਡੀ, ਹੋ ਗਿਆ ਪਾਕਿਸਤਾਨ ਪਲੇਅਰ ਨਾਲ ਮੁਕਾਬਲਾ। ਦੇਖੋ ਫਿਰ ਹੋ ਗਿਆ ਸ਼ੀਲੂ ਟਰਾਈ ਕਰਦਾ ਹੋਇਆ, ਦੇਖੋ ਸਿਰਾ ਗੱਲਬਾਤ ਆ ਸ਼ੀਲੂ ਦੀ ਵੀ। ਅੱਜ ਦੇ ਟਾਈਮ ਦਾ ਸੁਪਰ ਸਟਾਰ ਆ, ਇਹਨੂੰ ਕੌਣ ਨਹੀਂ ਜਾਣਦਾ, ਸਿਰੇ ਦਾ ਚੋਬਰ ਆ ਇਹ ਵੀ। ਦੇਖੋ ਫਿਰ ਭੱਜਦਾ ਕੇ ਖੜਦਾ, ਉਹ ਲਾਤਾ ਜੱਫਾ, ਬਗਲਾਂ ਤੋਂ ਫੜ ਲਿਆ। ਠੀਕ ਹੈ, ਗੱਲਬਾਤ ਆ ਸ਼ੀਲੂ ਦੀ ਵੀ। ਸ਼ੀਲੂ ਲਈ ਇੱਕ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਸਿਰਾ ਗੱਲਬਾਤ ਆ।